ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਅੱਜ ਦੀ ਜੋ ਵੀਡੀਓ ਆ, ਮੋਗਾ ਟਰੈਕਟਰ ਮੰਡੀ ਦੀ ਆ। ਕਿਹੜੇ ਕਿਹੜੇ ਮਾਡਲ ਇੱਥੇ ਪਹੁੰਚੇ ਆ ਤੇ ਕੀ ਕੀ ਮਾਲਕਾਂ ਦੀ ਡਿਮਾਂਡ ਆ, ਤੁਹਾਡੇ ਨਾਲ ਕਰਦੇ ਆ ਸ਼ੇਅਰ। ਜੋ ਪਹਿਲਾ ਟਰੈਕਟਰ ਆਪਾਂ ਨੂੰ ਦਿਖਾਈ ਦੇ ਰਿਹਾ, ਉਹ ਛੱਤੀ ਤੀਹ ਆ ਨਿਊ ਹਾਲੈਂਡ ਵਾਲਿਆਂ ਦਾ ਪਲੱਸ ਸੀ, ਜਿਸ ਦੇ ਟਾਇਰਾਂ ਦੀ ਗੱਲ ਕਰੀਏ, ਗੁੱਡੀਅਰ ਦੇ ਟਾਇਰ ਆ, ਸੋਲਾਂ ਨੌ ਅਠਾਈ ਸਾਈਜ਼ ਆ, ਬਿਲਕੁਲ ਸਾਫ਼ ਕੰਡੀਸ਼ਨ ਦੇ ਟਾਇਰ ਆ, ਚੰਗੀ ਕੰਡੀਸ਼ਨ ਦੇ ਟਾਇਰ ਆ ਪੂਰੇ। ਆਪਾਂ ਪਚਾਸੀ ਤੋਂ ਨੱਬੇ ਪੈਸੇ ਕਹਿ ਸਕਦੇ ਆ। ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ। ਦੋ ਹਜ਼ਾਰ ਚੌਦਾਂ ਮਾਡਲ ਆ ਜੀ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਤੇ ਗੇਅਰ ਵੀ ਆਪਾਂ ਦੇਖ ਕੇ ਤੁਹਾਨੂੰ ਦੱਸ ਦਿੰਦੇ ਆ ਵੀ ਇਹ ਤਿੰਨ ਗੇਅਰਾਂ 'ਚ ਤੇ ਸਾਈਡ ਗੇਅਰ ਆ ਜੀ ਇਸ ਦੇ। ਉਸ ਦੇ ਨਾਲ ਆ ਗਿਆ ਜੀ ਸੱਠ ਪਚਵੰਜਾ ਫਾਰਮ ਵਾਲਿਆਂ ਦਾ। ਰੰਗ ਰੋਗਨ ਦਾ ਟਰੈਕਟਰ ਪੂਰਾ ਹੀ ਸਾਫ਼ ਹੈ ਜੀ ਇਹ ਵੀ। ਐਮ ਆਰ ਐਫ ਦੇ ਟਾਇਰਾਂ 'ਚ ਆ। ਟਾਇਰਾਂ ਦੀ ਕੰਡੀਸ਼ਨ ਇਸ ਦੀ ਵੀ ਪੂਰੀ ਸਾਫ਼ ਪਈ ਹੈ ਜੀ ਤੇ ਫਰੰਟ ਦੇ ਟਾਇਰ ਵੀ ਬਿਲਕੁਲ ਸਾਫ਼ ਪਏ ਆ। ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਤੇ ਚਾਲੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਟਰੈਕਟਰ ਪੂਰਾ ਹੀ ਸਾਫ਼ ਹੈ ਜੀ ਇਹ ਵੀ ਦੇਖਣ ਨੂੰ। ਉਹਦੇ ਨਾਲ ਆ ਗਿਆ ਜੀ ਪੰਜਾਹ ਪਚਵੰਜਾ ਈ। ਰੰਗ ਰੋਗਨ ਦਾ ਟਰੈਕਟਰ ਪੂਰਾ ਸਾਫ਼ ਹੈ ਜੀ। ਗੁੱਡੀਅਰ ਦੇ ਟਾਇਰ ਆ ਫਰੰਟ ਵਾਲੇ ਤੇ ਬੈਕ ਸਾਈਡ ਦੇ ਪੋਲੋ ਕੰਪਨੀ ਦੇ, ਸੋਲਾਂ ਦੇ ਟਾਇਰਾਂ 'ਚ ਸਾਫ਼ ਕੰਡੀਸ਼ਨ ਦੇ ਪਏ ਆ ਟਾਇਰ ਹੀ। ਰੰਗ ਰੋਗਨ ਦਾ ਵੀ ਪੂਰਾ ਹੀ ਸਾਫ਼ ਹੈ ਟਰੈਕਟਰ ਦਿਖਾਈ ਦੇ ਰਿਹਾ। ਪੰਜਾਬ ਨੰਬਰ ਟਰੈਕਟਰ ਆ, ਦੋ ਹਜ਼ਾਰ ਤੇਰਾਂ ਮਾਡਲ ਆ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ। ਤੁਹਾਡਾ ਆਪਣਾ ਹੀ ਬਾਈ ਟਰੈਕਟਰ? ਠੀਕ ਹੈ ਬਾਈ। ਉਹਦੇ ਨਾਲ ਆ ਗਿਆ ਜੀ ਛੱਤੀ ਤੀਹ ਨਿਊ ਹਾਲੈਂਡ ਵਾਲਾ, ਦੋ ਹਜ਼ਾਰ ਦਸ ਮਾਡਲ ਆ, ਚਾਰ ਲੱਖ ਤੇ ਅਠੱਤਰ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਆ ਜਿਹੜੇ ਗੁੱਡੀਅਰ ਦੇ ਸੋਲਾਂ ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਪਈ ਹੈ ਤੇ ਜੋ ਫਰੰਟ ਦੇ ਟਾਇਰ ਆ ਉਹ ਵੀ ਗੁੱਡੀਅਰ ਦੇ ਆ। ਟਰੈਕਟਰ ਪੂਰਾ ਸਾਫ਼ ਹੈ। ਉਹਦੇ ਨਾਲ ਆ ਗਿਆ ਦੋ ਹਜ਼ਾਰ ਅੱਠ ਮਾਡਲ ਫਾਰਮ ਸੱਠ, ਇਹ ਵੀ ਪੰਜਾਬ ਨੰਬਰ ਹੀ ਹੈ ਟਰੈਕਟਰ। ਫਰੰਟ ਦੇ ਟਾਇਰ ਵੀ ਬਿਲਕੁਲ ਸਾਫ਼ ਅਤੇ ਬੈਕ ਸਾਈਡ ਦੇ ਟਾਇਰ ਵੀ ਬਿਲਕੁਲ ਸਾਫ਼ ਆ, ਤੇਰਾਂ ਦੇ ਟਾਇਰਾਂ 'ਚ ਹੈ ਜੀ। ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਸਾਫ਼ ਆ। ਦੋ ਹਜ਼ਾਰ ਅੱਠ ਮਾਡਲ ਦੀ ਡਿਮਾਂਡ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ। ਉਹਦੇ ਨਾਲ ਆ ਗਏ ਛੱਤੀ ਸੌ ਫੋਰਡ, ਪੇਂਟ ਵਗੈਰਾ ਹੋਇਆ ਨਹੀਂ ਟਰੈਕਟਰ ਇਹ, ਉਨਾਨਵੇਂ ਮਾਡਲ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਟਾਇਰ ਇਸ ਦੇ ਘਾਸੇ ਪਏ ਹੋਏ ਜੀ। ਉਸ ਦੇ ਨਾਲ ਆ ਗਿਆ ਜੀ ਮੈਸੀ ਬਵੰਜਾ ਪੰਤਾਲੀ, ਦੋ ਹਜ਼ਾਰ ਸੱਤ ਮਾਡਲ ਆ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ। ਪੰਜਾਬ ਨੰਬਰ ਟਰੈਕਟਰ ਹੈ ਜੀ। ਤੁਸੀਂ ਦੇਖ ਸਕਦੇ ਹੋ ਟਰੈਕਟਰ ਨੂੰ ਚੰਗੀ ਤਰ੍ਹਾਂ ਵੀਡੀਓ 'ਚ। ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ। ਚੌਦਾਂ ਦੇ ਟਾਇਰਾਂ 'ਚ ਗੁੱਡੀਅਰ ਦੇ ਟਾਇਰ ਆ ਜੀ। ਉਹਦੇ ਨਾਲ ਆ ਗਈ ਸਵਰਾਜ ਸੱਤ ਸੌ ਪੈਂਤੀ, ਦੋ ਹਜ਼ਾਰ ਇੱਕ ਮਾਡਲ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆਈ। ਦੋ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ ਸੱਤ ਸੌ ਪੈਂਤੀ ਦੀ, ਬਵੰਜਾ ਪੰਤਾਲੀ ਦੀ ਵੀ ਦੋ ਲੱਖ ਪੰਤਾਲੀ ਬਰਾਬਰ ਦੀ ਡਿਮਾਂਡ ਹੈ। ਜੇ ਕੇ ਦੇ ਟਾਇਰ ਆ, ਟਾਇਰ ਨਵੇਂ ਪਏ ਜੀ ਤੇ ਰੰਗ ਰੋਗਨ ਤੁਸੀਂ ਟਰੈਕਟਰ ਦਾ ਵੀਡੀਓ 'ਚ ਦੇਖ ਸਕਦੇ ਹੋ, ਪੰਪ ਇਸ ਦਾ ਬਾਹਰ ਹੈ। ਉਹਦੇ ਨਾਲ ਆ ਗਿਆ ਜੀ ਦੋ ਹਜ਼ਾਰ ਦਸ ਮਾਡਲ ਸਵਰਾਜ ਅੱਠ ਸੌ ਪਚਵੰਜਾ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਜਿਹੜੇ ਐਮ ਆਰ ਐਫ ਦੇ, ਚੌਦਾਂ ਦੇ ਟਾਇਰ ਆ, ਬਿਲਕੁਲ ਸਾਫ਼ ਹੈ ਤੇ ਰੰਗ ਰੋਗਨ ਨਾਲੋਂ ਵੀ ਟਰੈਕਟਰ ਪੂਰਾ ਹੀ ਸਾਫ਼ ਹੈ। ਉਸ ਦੇ ਨਾਲ ਆ ਗਿਆ ਜੀ ਸੱਠ ਫਾਰਮ, ਇਹ ਵੀ ਪੰਜਾਬ ਨੰਬਰ ਟਰੈਕਟਰ ਹੀ ਹੈ, ਪੀ ਬੀ ਛਿਆਲੀ। ਰੰਗ ਰੋਗਨ ਦਾ ਟਰੈਕਟਰ ਪੂਰਾ ਹੀ ਸਾਫ਼ ਆ। ਟਾਇਰਾਂ ਦੀ ਕੰਡੀਸ਼ਨ ਫਰੰਟ ਵਾਲਿਆਂ ਦੀ ਵੀ ਸਾਫ਼ ਆ ਤੇ ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ। ਇਹ ਤੇਰਾਂ ਦੇ ਟਾਇਰਾਂ 'ਚ, ਜੇ ਟਾਇਰਾਂ ਦੀ ਆਪਾਂ ਕੰਡੀਸ਼ਨ ਕਹੀਏ ਤਾਂ ਸੱਠ ਪੈਂਹਠ ਪੈਸੇ ਹੈ ਜੀ। ਦੋ ਹਜ਼ਾਰ ਤਿੰਨ ਮਾਡਲ ਆ, ਦੋ ਲੱਖ ਪੈਂਹਠ ਹਜ਼ਾਰ ਡਿਮਾਂਡ ਆ ਜੀ। Brar Technical ਆ ਜੀ। ਆ ਤੁਹਾਡੇ ਟਰੈਕਟਰ? ਆਪਣਾ ਮੋਬਾਈਲ ਨੰਬਰ ਬੋਲਿਓ ਬਾਈ।
ਚੁਰਾਸੀ ਤਿੰਨ ਸਤੱਤਰ ਪੈਂਹਠ ਸੱਤ ਸਤਾਹਠ।
ਚੁਰਾਸੀ ਤਿੰਨ ਸਤੱਤਰ ਪੈਂਹਠ ਪੈਂਹਠ ਸੱਤ ਸਤਾਹਠ।
ਸੱਤ ਸਤਾਹਠ।
ਪਿੰਡ ਕਿਹੜਾ ਬਾਈ ਦਾ?
ਰਾਮੋ ਵਾਲਾ ਕਲਾਂ।
ਰਾਮੂ ਵਾਲਾ ਕਲਾਂ, ਜ਼ਿਲ੍ਹਾ ਮੋਗਾ ਜੀ। ਆਹੀ ਟਰੈਕਟਰ ਕੱਲਾ ਤੇ ਹੋਰ ਵੀ ਸੀ ਤੁਹਾਡਾ? ਲਓ ਜੀ, ਇਹ ਮਾਲਕਾਂ ਦਾ ਨੰਬਰ ਤੁਹਾਡੇ ਨਾਲ ਸ਼ੇਅਰ ਕਰਤਾ। ਇਹ ਬਾਈ ਵਾਹੀ ਆਤੇ ਰੱਖਿਆ ਘਰੇ? ਠੀਕ ਹੈ ਜੀ। ਦੋ ਹਜ਼ਾਰ ਤਿੰਨ ਮਾਡਲ ਦੀ ਡਿਮਾਂਡ ਆ ਜਿਹੜੀ ਦੋ ਲੱਖ ਪੈਂਹਠ ਹਜ਼ਾਰ। ਤੁਸੀਂ ਦੇਖ ਸਕਦੇ ਹੋ, ਮਾਲਕਾਂ ਦਾ ਨੰਬਰ ਤੁਹਾਨੂੰ ਦੱਸਤਾ, ਪਿੰਡ ਵੀ ਦੱਸਤਾ। ਬਾਈ ਜੀ, ਨਾਮ ਵੀ ਦੱਸ ਦਿਓ ਆਪਣਾ।
ਹਾਂ, ਜਸਕਰਨ ਸਿੰਘ।
ਜਸਕਰਨ ਸਿੰਘ ਬਾਈ ਦਾ ਨਾਮ ਆ। ਜੇ ਕਿਸੇ ਨੂੰ ਟਰੈਕਟਰ ਪਸੰਦ ਆਵੇ ਤਾਂ ਤੁਸੀਂ ਵੀਡੀਓ 'ਚ ਵੇਖ ਕੇ ਖਰੀਦ ਸਕਦੇ ਹੋ। ਉਸ ਦੇ ਨਾਲ ਆ ਗਏ ਮਹਿੰਦਰਾ ਚਾਰ ਸੌ ਪਝੱਤਰ, ਇਹ ਵੀ ਪੰਜਾਬ ਨੰਬਰ ਹੈ ਜੀ, ਦੋ ਹਜ਼ਾਰ ਇੱਕ ਮਾਡਲ ਆ, ਦੋ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ। ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ ਤੇ ਟਾਇਰ ਵੀ ਬਿਲਕੁਲ ਨਵੇਂ ਆ ਜੀ ਇਸਦੇ। ਉਸ ਦੇ ਨਾਲ ਆ ਗਈ ਅਰਜਨ ਛੇ ਸੌ ਪੰਜ, ਟਰੈਕਟਰ ਸਾਫ਼ ਆ, ਟਾਇਰਾਂ ਦਾ ਵੀ ਟਰੈਕਟਰ ਬਿਲਕੁਲ ਸਾਫ਼ ਆ। ਬੈਕ ਸਾਈਡ ਦੇ ਟਾਇਰ ਤਾਂ ਬਿਲਕੁਲ ਨਵੇਂ ਆ, ਐਮ ਆਰ ਐਫ ਦੇ ਸੋਲਾਂ ਦੇ ਟਾਇਰ ਆ ਜੀ। ਦੋ ਹਜ਼ਾਰ ਨੌ ਮਾਡਲ ਆ, ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਹੈ।
ਉਸ ਦੇ ਨਾਲ ਆ ਗਿਆ ਜੀ ਫਾਰਮ ਸੱਠ, ਇਹ ਵੀ ਪੰਜਾਬ ਨੰਬਰ ਹੀ ਹੈ ਜੀ, ਪੀ ਬੀ ਜ਼ੀਰੋ ਨੌ, ਛਿਆਨਵੇਂ ਮਾਡਲ ਆ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ। ਰੰਗ ਰੋਗਨ ਤੁਸੀਂ ਟਰੈਕਟਰ ਦਾ ਦੇਖ ਸਕਦੇ ਹੋ। ਉਹਦੇ ਨਾਲ ਸੱਤ ਸੌ ਪੈਂਤੀ ਆ ਗਈ, ਅਠਾਨਵੇਂ ਮਾਡਲ, ਪੰਪ ਇਸ ਦਾ ਬਾਹਰ ਨੂੰ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਜੀ ਤੇ ਟਾਇਰ ਆ ਜੋ ਇਸ ਦੇ ਘਾਸੇ ਪਏ ਹੋਏ ਜੀ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ ਪਚਵੰਜਾ, ਪੀ ਬੀ ਜ਼ੀਰੋ ਸੱਤ, ਦੋ ਹਜ਼ਾਰ ਦੋ ਮਾਡਲ ਹੈ ਜੀ, ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ। ਟਾਇਰਾਂ ਦੀ ਗੁੱਡੀ ਚੰਗੀ ਪਈ ਹੈ ਤੇ ਸਾਈਜ਼ ਹੈਗਾ ਜੀ ਟਾਇਰਾਂ ਦਾ, ਚੌਦਾਂ ਦੇ ਟਾਇਰਾਂ ਚ ਹੈ ਜੀ ਇਹ। ਦੋ ਹਜ਼ਾਰ ਦੋ ਮਾਡਲ ਦੀ ਡਿਮਾਂਡ ਦੋ ਸੱਤਰ ਹੈ ਜੀ। ਉਸ ਦੇ ਨਾਲ ਸਾਹਮਣੇ ਟਰੈਕਟਰ ਜੋ ਦਿਖਾਈ ਦੇ ਰਿਹਾ ਫਾਰਮ ਸੱਠ, ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਟਰੈਕਟਰ ਦਾ, ਤੇਰਾਂ ਦੇ ਟਾਇਰਾਂ 'ਚ, ਗੁੱਡੀਅਰ ਦੇ ਬੈਕ ਸਾਈਡ ਦੇ ਟਾਇਰ, ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ। ਉਸ ਦੇ ਨਾਲ ਆ ਗਿਆ ਜੀ ਪੰਜਾਹ ਪੰਜਾਹ ਡੀ, ਟਾਇਰ ਬਿਲਕੁਲ ਨਵੇਂ ਆ ਜੀ, ਚੌਦਾਂ ਦੇ ਟਾਇਰਾਂ 'ਚ ਇਹ। ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਸਾਫ਼ ਪਿਆ। ਮਾਡਲ ਇਹ ਹੈਗਾ ਜੀ ਦੋ ਹਜ਼ਾਰ ਸੋਲਾਂ, ਚਾਰ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ, ਪੰਜਾਬ ਨੰਬਰ ਟਰੈਕਟਰ। ਸੋ ਵੀਡੀਓ ਨਾਲ ਜੁੜੇ ਰਹੋ, ਅੱਗੇ ਵੀ ਤੁਹਾਨੂੰ ਟਰੈਕਟਰ ਦਿਖਾਉਣੇ ਆ। ਸਾਹਮਣੇ ਟਰੈਕਟਰ ਜਿਹੜਾ ਆਪਾਂ ਨੂੰ ਦਿਖਾਈ ਦੇ ਰਿਹਾ ਜੀ, ਉਹ ਹੈਗਾ ਜੀ ਮੈਸੀ ਪਚਾਨਵੇਂ ਸੌ, ਬੀ ਕੇ ਟੀ ਦੇ ਟਾਇਰਾਂ 'ਚ ਇਹ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ, ਗੁੱਡੀ ਵੀ ਚੰਗੀ ਪਈ ਹੈ ਟਾਇਰਾਂ ਦੀ, ਸੱਠ ਪੈਂਹਠ ਪੈਸੇ ਆਪਾਂ ਕਹਿ ਸਕਦੇ ਹਾਂ। ਤੇ ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ। ਦੂਸਰੀ ਸਾਈਡ ਤੋਂ ਦਿਖਾਉਣੇ ਆ। ਦੋ ਹਜ਼ਾਰ ਸਤਾਰਾਂ ਮਾਡਲ ਆ, ਚਾਰ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਹੈ। ਉਹਦੇ ਨਾਲ ਆ ਗਈ ਦੋ ਹਜ਼ਾਰ ਮਾਡਲ ਫਾਰਮ ਸੱਠ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਕੈਮਰੇ 'ਚ ਤੁਹਾਨੂੰ ਦਿਖਾਈ ਦੇ ਰਿਹਾ ਹੋਗਾ। ਟਾਇਰ ਇਸ ਦੇ ਬਿਲਕੁਲ ਸਾਫ਼ ਹੈ, ਗੁੱਡੀਅਰ ਦੀ ਟਾਇਰ ਆ ਬੈਕ ਸਾਈਡ ਦੇ, ਤੇਰਾਂ ਦੇ ਟਾਇਰਾਂ 'ਚ, ਮਗਰਾਟ ਵਗੈਰਾ ਵੀ ਸਾਫ਼ ਆ। ਉਸ ਦੇ ਨਾਲ ਆ ਗਿਆ ਜੀ ਦੋ ਹਜ਼ਾਰ ਬਾਰਾਂ ਮਾਡਲ ਸੋਨਾਲੀਕਾ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਤੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਆ। ਬੈਕ ਸਾਈਡ ਦੇ ਟਾਇਰ ਪੰਦਰਾਂ ਪੰਜ ਅਠਾਈ ਦੇ ਜੀ ਇਹਦੇ, ਐਮ ਆਰ ਐਫ ਦੇ ਟਾਇਰਾਂ 'ਚ ਜੀ ਟਰੈਕਟਰ।
ਲਓ ਜੀ, ਉਸ ਦੇ ਨਾਲ ਆ ਗਿਆ ਮਹਿੰਦਰਾ ਪੰਜ ਸੌ ਪਚਾਨਵੇਂ ਸਰਪੰਚ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ ਜੋ ਵੀ ਇਸਦਾ ਹੈ। ਐਮ ਆਰ ਐਫ ਦੇ ਟਾਇਰ ਆ। ਟਾਇਰਾਂ ਦੀ ਗੁੱਡੀ ਦੀ ਕੰਡੀਸ਼ਨ ਤਾਂ ਸਾਫ਼ ਪਈ ਹੈ, ਵੈਸੇ ਆਪਾਂ ਕਹਿ ਸਕਦੇ ਹਾਂ ਟਾਇਰ ਜੋ ਇਸਦੇ ਖੁਸ਼ਕ ਹੋਏ ਆ ਥੋੜ੍ਹੇ ਜਿਹੇ। ਫਰੰਟ ਦੇ ਟਾਇਰ ਸਾਫ਼ ਆ। ਦੋ ਹਜ਼ਾਰ ਛੇ ਮਾਡਲ ਆ, ਦੋ ਲੱਖ ਤੇ ਅੱਸੀ ਹਜ਼ਾਰ ਰੁਪਈਆ ਡਿਮਾਂਡ ਆ। ਉਸ ਦੇ ਨਾਲ ਆ ਗਿਆ ਜੀ ਪੰਜਾਹ ਪੰਜਾਹ ਡੀ ਜੌਂਡੀਅਰ ਵਾਲਿਆਂ ਦਾ। ਬੈਕ ਸਾਈਡ ਦੇ ਟਾਇਰ ਜਿਹੜੇ ਐਮ ਆਰ ਐਫ ਦੇ ਆ, ਸਾਫ਼ ਕੰਡੀਸ਼ਨ ਦੇ ਟਾਇਰ ਆ ਪੂਰੇ। ਚੌਦਾਂ ਦੇ ਟਾਇਰ ਆ ਜੀ। ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਏ ਸੱਤ ਸੌ ਪੈਂਤੀ, ਪਚਾਨਵੇਂ ਮਾਡਲ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਆ ਜੋ ਘਾਸੇ ਪਿਆ, ਫਰੰਟ ਦੇ ਟਾਇਰਾਂ ਦੀ ਕੰਡੀਸ਼ਨ ਠੀਕ ਹੈ ਜੀ। ਉਹਦੇ ਨਾਲ ਆ ਗਿਆ ਸੱਠ ਪਚਵੰਜਾ ਫਾਰਮ ਵਾਲਿਆਂ ਦੇ, ਸੋਲਾਂ ਦੇ ਟਾਇਰਾਂ 'ਚ ਗੁੱਡੀਅਰ ਦੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ ਸਾਫ਼ ਪਈ ਹੈ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਹੀ ਸਕਦੇ ਹੋ ਟਰੈਕਟਰ ਦਾ। ਮਾਡਲ ਇਹ ਟਰੈਕਟਰ ਹੈ ਜੀ ਦੋ ਹਜ਼ਾਰ ਚੌਦਾਂ, ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਆ। ਉਸ ਦੇ ਨਾਲ ਆ ਗਏ ਸਵਰਾਜ ਸੱਤ ਸੌ ਪੈਂਤੀ, ਦੋ ਹਜ਼ਾਰ ਤਿੰਨ ਮਾਡਲ ਆ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ ਜੀ। ਟਾਇਰ ਆ ਜਿਹੜੇ ਬੈਕ ਸਾਈਡ ਦੇ ਸਾਫ਼ ਪਏ ਆ, ਬਿਰਲਾ ਦੇ ਟਾਇਰ ਆ। ਸਾਈਜ਼ ਸ਼ਾਇਦ ਤੇਰਾਂ ਦੇ ਹੋਣ ਟਾਇਰ, ਤੁਹਾਨੂੰ ਦੇਖ ਕੇ ਜ਼ਰੂਰ ਦੱਸਦੇ ਹਾਂ। ਵੈਸੇ ਬਾਰਾਂ ਦੇ ਟਾਇਰਾਂ 'ਚ ਹੀ ਜ਼ਿਆਦਾ, ਹਾਂ ਵੀ ਇਹਦੇ ਟਾਇਰ ਜੋ ਤੇਰਾਂ ਦੇ ਪਾਏ ਹੋਏ ਨੇ। ਉਹਦੇ ਨਾਲ ਆ ਗਿਆ ਜੀ ਅੱਠ ਸੌ ਪਚਵੰਜਾ, ਦੋ ਹਜ਼ਾਰ ਅੱਠ ਮਾਡਲ ਆ, ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ। ਐਮ ਆਰ ਐਫ ਦੇ ਫਰੰਟ ਵਾਲੇ ਟਾਇਰ ਆ, ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਜੀ ਹੈ। ਉਹਦੇ ਨਾਲ ਆ ਗਿਆ ਜੀ ਸੱਤ ਸੌ ਪੈਂਤੀ, ਅਠਾਨਵੇਂ ਮਾਡਲ, ਇੱਕ ਲੱਖ ਤੇ ਅਠਾਹਠ ਹਜ਼ਾਰ ਰੁਪਈਆ ਡਿਮਾਂਡ ਆ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਾਇਰ ਬਿਲਕੁਲ ਨਵੇਂ ਨੇ ਬੈਕ ਸਾਈਡ ਦੇ। ਉਹਦੇ ਨਾਲ ਆ ਗਈ ਸੱਠ ਫਾਰਮ, ਦੋ ਹਜ਼ਾਰ ਤਿੰਨ ਮਾਡਲ ਆ, ਪੰਜਾਬ ਨੰਬਰ ਆ, ਪੀ ਬੀ ਉੱਨੀ, ਦੋ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਆ। ਟਾਇਰ ਇਸ ਟਰੈਕਟਰ ਦੇ ਵੀ ਬਿਲਕੁਲ ਸਾਫ਼ ਨੇ, ਤੇ ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ। ਵੀਡੀਓ ਵੇਖਣ ਲਈ ਧੰਨਵਾਦ।